ਸੋਫੀ ਬੰਦੇ ਨੂੰ ਕੋਈ ਵਿਆਹ ਚ ਉਹਨਾਂ ਪੁੱਛਦਾ ਨਹੀਂ ਜਿੰਨਾ ਸ਼ਰਾਬੀਆਂ ਨੂੰ ਪੁੱਛਦਾ
ਪੁੱਛਦਾ ਨਹੀਂ ਜਮਾ ਨਹੀਂ ਹੈ।
ਨਾ ਗਾਣਾ ਲੱਗੇ ਸੋਫੀ ਦਾ, ਗਾਣਾ ਵੀ ਲੱਗਦਾ ਸੋਫੀ ਦਾ।
ਨਾ ਗਾਣਾ ਲੈ। ਤੂੰ ਐ ਦੇਖ ਲੈ, ਕੁੱਲ ਐਟਮ ਪਹਿਲਾਂ ਉਹਨਾਂ ਕੋਲੇ ਜਾਊ।
ਦਾਰੂ ਪੀਤੀ ਨਹੀਂ ਕਦੇ ਤੈਂ?
ਮੈਂ ਤੈਨੂੰ ਮੈਂ ਗੱਲ ਦੱਸਤੀ, ਗਾਲ ਜੀ ਨਾ ਕੱਢ ਮੈਨੂੰ, ਗਾਲ ਜੀ ਨਾ ਕੱਢ ਮੈਨੂੰ।
ਮੈਂ ਤੈਨੂੰ ਮੈਂ ਤੈਨੂੰ ਮੈਂ ਬੰਦਿਆਂ ਵਾਂਗੂ, ਤੈਂ ਦਾਰੂ ਪੀਤੀ ਨਹੀਂ ਕਦੇ, ਦੇਖੀ ਨਹੀਂ ਕਦੇ ਤੈਂ ਦਾਰੂ?
ਹਾਂ ਤੈਂ ਯਾਰ ਤੇਰੀ ਪੀਤੀ ਆ ਭੈਣ ਦੀ, ਤੇਰੀ ਪੀਤੀ ਆ।
ਉਸ ਉਹ ਲੱਗ ਬੋਤਲ ਚੱਕ ਲਈ ਉੱਥੇ ਮੀਟ ਦੀ ਜਮਾ।
ਨਹੀਂ ਤੇਰੀ ਪੀਤੀ ਆ, ਤੇਰੀ ਪੀਤੀ ਆ, ਤੇਰੀ ਪੀਤੀ ਆ।
ਹਾਂ, ਪੈਸੇ ਦੇ ਕੇ ਆਏ ਉਹਨਾਂ ਨੂੰ, ਦੋ ਬੋਤਲਾਂ ਦੇ, ਦੋ ਬੋਤਲਾਂ ਦੇ ਪੈਸੇ ਦੇ ਕੇ ਆਏ ਉਹਨਾਂ ਨੂੰ।
ਹਾਂ ਮੈਂ ਕਿਵੇਂ ਭੈਣ ਮਰਾਵੇ ਚਾਹੇ ਡੱਬੇ ਦੇ ਦੇ, ਤੇਰੀ ਪੀਤੀ ਆ। ਮੈਂ ਕਰੋ ਮੋਬਾਈਲ ਫੜ ਲਓ ਹੁਣ ਮੇਰਾ, ਇਸ ਤੋਂ ਬਾਅਦ ਮੈਂ ਫੜਨ ਵਾਲਾ ਰਹਿਣਾ ਨਹੀਂ।
ਹਾਂ,
ਮੋਬਾਈਲ ਫੜ ਲਾ ਮੇਰਾ। ਪਾ ਕੇ ਜਾਵਾਂਗੇ, ਪਾ ਕੇ ਸਭ ਨੂੰ।
ਪਾ ਤੇ ਬਈ ਸਾਰੇ ਪਾ ਤੇ ਤੂੰ ਪੈ ਜਾ।
ਬੋਲੀ ਬੋਲੀ ਬਾ ਬੋਲੀ।
ਬਸ ਬਸ, ਜਾਣਾ ਨਹੀਂ, ਜਾਣਾ ਨਹੀਂ। ਨਹੀਂ ਮਹਾ ਮੈਂ ਨਹੀਂ ਜਾਂਦਾ।
ਚਲੋ ਜੀ।
ਚੱਲਦੇ ਆ ਕੀ ਆਂਡਿਆਂ ਤੇ ਬੈਠੇਗਾ?
ਸੋਫੀ ਬੰਦੇ ਮਸਾ ਚੱਕਰਾਂ ਤੇ ਉਹਨੇ ਫੇਰ ਚੱਕਰ।
ਚੱਲਦੇ ਆ, ਤੜਕੇ ਉੱਠਣਾ ਤੈਂ ਮੈਨੂੰ ਲੈ ਆਊ ਇਹ।
ਇਹਨੂੰ ਕਹ ਬੰਦ ਨਾ ਕਰਿਆ ਕਰ, ਸੋਫੀ ਬੰਦੇ ਮਸਾ ਚੱਕਰਾਂ ਤੇ ਉਹਨੇ ਫੇਰ ਚੱਕਰ ਟੁੱਟਿਆ ਨੇ।
ਇੱਥੇ ਤਾਂ ਮੇਰਾ ਸਾਲਾ ਸੋਫੀ ਦੀ ਡੀਜੇ ਵਾਲਾ ਵੀ ਨਹੀਂ ਸੁਣਦਾ, ਸੋਫੀ ਦੀ ਡੀਜੇ ਵਾਲਾ ਵੀ ਨਹੀਂ ਸੁਣਦਾ ਬਈ।
ਹੋਰ ਹੁਣ
ਟਾਈਟ ਹੋ ਗਈ ਵਗ ਜੇ।
ਇਹ vlog ਸਾਡੇ ਜੇਲੂ ਯਾਰ ਦੇ ਵਿਆਹ ਦਾ vlog ਹੈ, ਇਹਨੂੰ ਅੰਤ ਤੱਕ ਦੇਖ ਲਿਓ ਬਈ। ਚਾਰਜ ਚੱਕ ਕੇ ਲਿਆ ਗੱਡੀ ਤੋਂ, ਚਾਰਜ ਲਾ ਦੇ ਫੋਨ। ਅੱਜ ਫਿਰ ਸਾਰੀ ਰਾਤ ਹੀ ਚੱਲੂ ਇਹ vlog ਜੇ ਤੇ ਹੈ। ਅੱਜ ਗੱਗ ਨਾਲ ਇੰਜੋਏ ਕਰਨਾ, ਗੱਗ ਨਾਲ। ਹਾਂਜੀ ਹਾਂ, ਕੀ ਬੈਠਾ ਹੋ ਜਾ ਮਾੜਾ ਜਾ। ਅੱਜ ਬਾਈ ਬਸ ਨਹਾ ਨਹਾ ਧੋ ਕੇ ਤਿਆਰ ਬਿਆਰ ਹੋ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਹੋ ਠੀਕ ਠਾਕ। vlog ਇਹ ਆਥਣੇ ਜੇ ਸਟਾਰਟ ਕਰਿਆ, ਅੱਜ ਦਿਨੇ ਵੀਡੀਓ ਬਣਾਈ ਹੈ, ਉਦੋਂ ਟਾਈਮ ਲੱਗਿਆ ਨਹੀਂਗਾ। ਤੇ ਆਪਣੇ ਮਿੱਤਰ ਦਾ ਅਜੀਜ਼ ਮਿੱਤਰ ਤੇ ਨਾਂ ਉਹਦਾ ਜਸਪ੍ਰੀਤ ਸਿੰਘ ਢੀਂਡਸਾ, ਪਿੰਡ ਓਬਾਵਾਲ ਜੀ, ਜ਼ਿਲ੍ਹਾ ਸੰਗਰੂਰ ਪੈਂਦਾ ਜਿਨ੍ਹਾਂ ਨੂੰ, ਤੇ ਉਰਫ ਜੈਲੂ, ਜੈਲੂ ਦਾ ਵਿਆਹ ਹੈ ਮੇਰੇ ਵੀਰਿਓ। ਤੇ ਗੱਗ ਜੀ ਹੁਣ ਤਿਆਰ ਹੋ ਗਏ, ਤਿਆਰ ਹੋਣਾ ਹੈ ਨਾ ਹਜੇ ਤਾਂ?
ਹਾਂ, ਇਹ ਤਾਂ ਹੁਣ।
ਬਸ ਠੀਕ ਹੈ, ਠੀਕ ਹੈ। ਉਧਰ ਮੁੰਡਾ ਟਰਾਲੀ ਧੋ ਰਿਹਾ, ਉਹ ਵੀ ਮੈਂ ਤੁਹਾਨੂੰ ਦਿਖਾ ਰਿਹਾ। ਤੇ ਕਿਉਂਕਿ ਅੱਜ ਜਵਾਨ ਥੋੜੀ ਵੱਧ ਪਲਟੂ ਆ, ਦਿਨੇ ਵੱਧ ਜ਼ੋਰ ਮਾਰ ਗਿਆ ਸਰੀਰ। ਤੇ ਹੁਣ ਤੁਸੀਂ ਬਾਹਲੀ ਗੱਲ ਕੀ ਯਾਰ, ਕੰਮ ਧੰਦਾ ਨਿਬੇੜ ਕੇ ਚੱਲਦੇ ਆ। ਆ ਧੋ ਰਿਹਾ ਉਹ ਨਾ, ਬਾਅਦ ਚੱਲਾਂਗੇ ਵਾਲਾਂ ਦੇ ਕਿਹੜਾ ਕਾਲੀ ਆ। ਉਹ ਟਰੈਕਟਰ ਵੀ ਪਰਲੇ ਪਾਸੇ ਕਰਕੇ ਮੂੰਹ ਲਾ ਲਓ, ਇਹਨੂੰ ਵੀ ਧੋਵਾਂਗੇ। ਸਾਡੇ ਸਹੀ ਹੋਏ ਨੇ ਹਜੇ ਤਾਂ। ਆਏ ਹਾਏ ਓਏ, ਆਏ ਹਾਏ, ਆ ਜਾ ਓਏ।
ਕੀ ਹੋ ਗਿਆ ਹੁਣ, ਇੰਨਾ ਟਾਈਮ ਕਾਹਦੇ ਲਾਤਾ?
ਬਸ ਇਸ ਤੋਂ ਬਾਅਦ ਆਪਾਂ ਦਰੀਆਂ ਦੁਰੀਆਂ ਸੱਟ ਲਾਂਗੇ, ਬਾਅਦ ਚੱਲਾਂਗੇ।
ਫਿਰ ਐ ਹੋ ਗਿਆ, ਪਤਾ ਗੱਲ ਕੀ ਆ, ਹੁਣ ਦੋ ਤਿੰਨ ਦਿਨਾਂ ਨੂੰ ਪੋਹ ਚੜ ਜੂ, ਧੁੱਪਾਂ ਨਿਕਲ ਜਾਣੀ ਹੈਗੀਆਂ।
ਧੁੱਪ ਨੀ, ਧੁੱਪ ਪੈਣੀ ਨਹੀਂ, ਟਰਾਲੀ ਸੁੱਕਣੀ ਨਹੀਂ ਸੀ।
ਹੋਰ ਹੋਰ ਅੱਜ ਅੱਜ ਧੋਣੀ ਸੀ, ਜ਼ਰੂਰੀ ਸੀ, ਵਿਆਹ ਤਾਂ ਫੇਰ ਵੀ ਹੋ ਜੂ, ਪਹਿਲਾਂ ਟਰਾਲੀ ਧੋ ਲੈਂਦੇ ਆ।
ਕੱਲ ਨੂੰ ਬਰਾਤ ਵੀ ਜਾਇਆ ਵਾਂਗੇ ਆਪਾਂ।
ਇਹ ਸਾਰੇ ਬੌੜੇ ਨਹੀਂ ਦਾ ਕਿੱਧਰ ਹੋ ਜਾਣ ਕਿੱਧਰ ਨਾ।
ਕਿਹੜੇ ਆ ਉਤਰੇ ਇੱਥੇ ਹੈ? ਆ ਕਿਹੜੇ ਕਿਹੜੇ ਆ ਉਤਰੇ?
ਕੀ ਹਾਲ ਹੈ? ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੈ?
ਕਿਵੇਂ ਆ?
ਹੱਥ ਤਾਂ ਮਿਲਾ ਲਾ ਯਾਰ।
ਸੀਗਾ ਜੀ ਹੱਥ ਮਿਲਾਉਣਾ ਮੈਂ।
ਹੈ
ਨਾ ਗੱਗਾ ਕਿਹੜੇ ਵੇਲੇ ਆ ਗਿਆ?
ਗੱਗਾ ਦਾ ਸਿੱਧਾ ਹੀ ਉਤਰਿਆ ਬਾਈ।
ਸਿੱਧਾ ਉਤਰਿਆ ਡਾਇਰੈਕਟ।
ਹਾਂ, ਹੂੰ
ਜਿਹੜਾ ਤੂੰ ਆ ਗਾਲ ਵਾਲਾ ਉਹ ਕੱਟ ਦੀ ਗੱਲਾਂ।
ਇਹਨੂੰ ਪਰਿਵਾਰਕ ਨਹੀਂ ਹੈਗਾ ਇਹ ਗਾਣਾ, ਗਾਲ ਕੱਟ ਚੋ।
ਆ ਗਾਲ ਆ ਜਿਹੜਾ ਤੂੰ ਪਰਿਵਾਰ ਕੇ ਗਿਆ ਬਈ। ਤੇ ਰੱਖੇ ਗਾਲ ਕੁੜੇ, ਉਹ ਕੱਟ ਦੀ ਗੱਲਾਂ, ਬਾਕੀ ਗਾਣਾ ਪੂਰਾ ਹਿੱਟ ਆ।
ਓ ਵਾਹ, ਗੱਗ ਪਹੁੰਚ ਗਏ ਆ। ਗੱਗ ਦੇ ਤੂੰ ਐ ਕਰੋ, ਮੋਬਾਈਲ ਫੜ ਲਓ ਹੁਣ ਮੇਰਾ, ਇਸ ਤੋਂ ਬਾਅਦ ਮੈਂ ਫੜਨ ਵਾਲਾ ਰਹਿਣਾ ਨਹੀਂ।
ਹਾਂ,
ਮੋਬਾਈਲ ਫੜ ਲਾ ਮੇਰਾ, ਤੈਨੂੰ ਤਾਂ ਹੀ ਲਿਆਂਦਾ। ਲਵੀ ਨੂੰ ਆਖਾਂ ਮੈਂ ਮੇਰਾ ਮੋਬਾਈਲ ਫੜਦਾ, ਤੈਨੂੰ ਤਾਂ ਹੀ ਲਿਆਂਦਾ।
ਹਾਂਜੀ।
ਹਾਏ ਹਾਏ, ਫੋਟੋ ਆਉਂਦੀ ਨਹੀਂ ਸਹੀ। ਉਹ ਲਾਈਟ ਚੱਲਦੀ ਇਹਦੀ। ਹਾਂ ਉਹ ਇੱਥੋਂ ਚੱਲੂ। ਆਰੇ ਚੱਲ ਪੀ ਚੱਲ ਪੀ ਚੱਲ ਪੀ। ਆ ਫੜ ਓਏ, ਐਂ ਲਾ ਕੇ ਰੱਖ, ਐਂ ਹੋਣ ਦੇ ਐਂਟਰੀ।
ਕੋਈ ਮਨ ਚ ਵਿਚਾਰ ਹੋਵੇ ਦੱਸ ਸਕਦੇ ਹੋ?
ਬਸ ਨੱਚੋ ਟੱਪੋ।
ਇਹਦਾ ਟੂਨ ਹੀ ਲੱਗੂ ਇੱਥੇ ਆ ਚੱਲੀ। ਓਕੇ ਦੀ ਰਿਪੋਰਟਾਂ।
ਆਹਾ ਆਹਾ ਆ। ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਈ। ਐ ਪਤਾ ਲੱਗ ਰਿਹਾ ਵੀ ਇੱਥੇ ਇੱਥੇ
ਨਹੀਂ, ਮੈਨੂੰ ਦੁੱਖ ਹੈ ਇਹ ਗੱਲ ਦਾ ਬਈ।
ਨਾ ਤਾਂ ਜਾਣ ਨਹੀਂ ਤੁਸੀਂ ਨਾ ਵੀ ਆਉਣ ਦਾ ਕੰਮ ਆ।
ਕੈਨੇਡਾ ਵਾਲਾ ਬੈਠਾ।
ਜਮੀ ਨਹੀਂ
ਹਾਂ, ਇਹਦਾ ਕਹਿੰਦਾ ਬਸ ਦੇਖਣੀ ਗਏ ਦੀ, ਦੇਖ ਕੇ ਮੁੜੇ ਆਏ।
ਦੇਖਿਆ ਕਿਵੇਂ ਲੱਗਿਆ ਸਹੀ ਦੱਸੇ।
ਹਾਂ, ਸਾਰੇ ਰੰਗ ਢੰਗ
ਬਸ ਵਧੀਆ, ਠੀਕ ਆਉਣਾ ਵਧੀਆ ਲੱਗਿਆ।
ਕਹਿੰਦਾ ਸੌ ਰੱਬ ਦੀ ਬਿਸ਼ਨਪੁਰੇ ਨਹੀਂ ਸਾਨੂੰ ਮਹਿੰਗਾ ਪਿਆ ਕੈਨੇਡਾ, ਇਹ ਐ ਕਹਿੰਦਾ।
ਇਹੋ ਜਿਹਾ
ਆਹ ਸਵਾਦ ਕਿੱਥੇ
ਉਹ ਗੱਲ
ਬਰਫੀ ਦੀ ਕਰੀ।
ਤੇ ਲੰਬਰਦਾਰ ਉਹਦੀ ਬੈਠੇ ਨੇ। ਉਹ ਲੰਬਰਦਾਰਾ ਪਾ ਦਈਏ ਬਲੌਗ 'ਚ, ਕੋਈ ਇਤਰਾਜ਼ ਤਾਂ ਨਹੀਂ?
ਵਧੀਆ ਬਾਈ, ਕੋਈ ਨਹੀਂ ਹੈਗਾ।
ਬਸ ਠੀਕ ਆ ਫਿਰ, ਚੱਕ ਫਿਰ ਬਰਫੀ ਬਰਫੀ।
ਚੱਕੀ ਆ।
ਇਹ ਬਰਫੀ ਦਾ ਮਾਰੀ ਆ ਗਿਆ, ਉੱਥੇ ਬਰਫੀ ਨਹੀਂ ਮਿਲਦੀ ਹੋਣੀ ਹਨਾ?
ਆਹ ਸਵਾਦ
ਸਾਰੀ ਪਾਰਟੀ ਉਸੇ ਵੱਲੋਂ ਹੀ ਹੈ ਇਹ।
ਹੈਗਾ ਜੀ।
ਆਹ ਸਵਾਦ ਨਹੀਂ ਹੈਗਾ। ਬੈਠੇ ਦਸ ਜਣੇ।
ਚੱਲ ਜਿਹੜੀ ਗੱਲ ਹੁਣ ਆਪਾਂ ਕਾਹਨੂੰ ਦੱਸਦੇ ਆ, ਜਿਹੜੀ ਤੇਰੀ ਨਾਲ ਉੱਥੇ ਹੋਈ
ਹਰਦਾ ਨਹੀਂ ਹੋਇਆ ਤੂੰ।
ਚੱਲ ਯਾਰ, ਹੁਣ ਜੀ ਕਰਦਾ ਫਿਰ ਕਰੀਏ ਕੀ ਬਈ।
ਚੱਕ ਲੋ ਚੱਕ ਲੋ।
ਐ ਸੰਦੀਪ, ਜਿਹੜੀ ਗੱਲ ਹੋਈ ਆ ਉਹ ਤਾਂ ਚੱਲ ਹੁਣ ਕਾਹਨੂੰ ਦੱਸਣੀ ਆ ਉੱਥੇ ਨਾ।
ਜਿਹੜੀ ਉੱਥੇ ਹੋਈ ਆ, ਅੰਗਰੇਜ਼ ਨੇ ਢਾਲਿਆ ਤੀ ਉਹ ਉਹ ਛੱਡ ਪਰਾਂ ਯਾਰ।
ਚਲੋ ਕੋਈ ਡੂਢ ਮਹੀਨਾ ਲਾਇਆ ਪੂਰਾ ਕਹਿੰਦੇ, ਬੰਬੇ ਆ ਕੇ ਰੁਕਿਆ ਡੇਢ ਮਹੀਨਾ ਤਾਂ, ਡੇਢ ਮਹੀਨੇ ਬਾਅਦ ਹੀ ਆ ਗਿਆ ਸੀ।
ਤੇਰੇ ਮਨ ਦਾ ਜੈਲੂ ਕੀ ਕਰਦਾ, ਬੰਬੇ ਬੈਠਾ ਰਿਹਾ ਆਉਣੇ ਆ ਭਾਈ, ਆਉਣੇ ਚਾਹ ਚੂ ਪੀ ਕੇ ਅਸੀਂ। ਚਲੋ ਬਈ ਚਲੋ ਬਈ ਚਲੋ ਬਈ ਚਲੋ ਬਈ ਚਲੋ ਬਈ ਚਲੋ ਬਈ ਚਲੋ।
ਆ ਫੜੀ ਕਰ ਦੇਖੀ ਗੱਲ ਕਹਿੰਦੇ ਪੰਜ ਸੌ ਹੀ ਆ।
ਇਧਰ ਚਲ ਮਗਰ ਖੜ ਜਾਂਗੇ।
ਵਧਾਈਆਂ ਬਾਈ ਤੈਨੂੰ ਬਹੁਤ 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 ਬਹੁਤ।
ਠੀਕ ਆ,
ਆਪਦਾ ਅੱਡ ਬਾਗ ਜੀ, ਮੇਰੇ ਨਾਲ ਗੱਡੀ 'ਚ ਨਾ ਬਈ ਜੀ ਤੂੰ ਨਾ ਤੁਰ ਕੇ ਬਾਗ ਜੀ।
ਮੈਂ ਤਾਂ ਤੁਰ ਕੇ ਜਾਊਂ, ਤੁਰ ਕੇ ਜਾਊਂ, ਖੜ ਜਾ। ਹੁਣ ਹੀ ਵਗ ਜਾ ਮੈਂ, ਹੁਣ ਵਗ ਜਾ ਮੈਂ।
ਜਿਹੜਾ ਕੰਮ ਕਰਿਆ ਸਰੇਆਮ ਕਰ। ਹੁਣ ਬਾਗ ਜਾ।
ਨਾ ਕੁਛ ਨਹੀਂ ਸੈੱਟ ਕਰ।
ਇਹ ਵਿਆਹ ਲਾ ਗਿਆ ਸਾਡੇ ਜੈਲ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾ।
ਇਹ ਵਿਆਹ ਵਾਲਾ ਮੁੰਡਾ ਜਿਹਨੂੰ ਦੇਖ
ਬੋਲੀ ਬੋਲੀ ਦੱਸ ਦੱਸ।
ਨਾ ਤਾਂ
ਸੋਫੀ ਬੰਦੇ ਨੂੰ ਕੋਈ ਵਿਆਹ ਚ ਉਹਨਾਂ ਪੁੱਛਦਾ ਨਹੀਂ ਜਿੰਨਾ ਸ਼ਰਾਬੀਆਂ ਨੂੰ ਪੁੱਛਦਾ
ਪੁੱਛਦਾ ਨਹੀਂ ਜਮਾ ਨਹੀਂ ਹੈ।
ਨਾ ਗਾਣਾ ਲੱਗੇ ਸੋਫੀ ਦਾ, ਗਾਣਾ ਵੀ ਲੱਗਦਾ ਸੋਫੀ ਦਾ।
ਨਾ ਖਾਣਾ। ਤੂੰ ਐ ਦੇਖ ਲੈ, ਫੁੱਲ ਆਈਟਮ ਪਹਿਲਾਂ ਉਹਨਾਂ ਕੋਲੇ ਜਾਊ।
ਹਾਂ
ਆਪਣਾ ਟੇਬਲ ਦੇਖ ਲੈ, ਕੁਛ ਨਹੀਂ
ਕੀ ਗੱਲ ਆ?
ਵਿਆਹ
ਆਇਆ,
ਆ ਦੇ
ਕੱਲੇ ਖੀਰੇ ਪਏ ਨੇ।
ਕੀ ਕੀਰਾ ਵੀ ਮੁਸਿਆ ਜਾ।
ਕੀ ਹੋ ਗਿਆ?
ਇਹ ਜਮਾ ਗੱਲ ਸਹੀ ਆ ਪ੍ਰਗਟ,
ਦਾ
ਹੂੰ
ਇਹ ਗੱਲ ਸਹੀ ਆ।
ਮੁੜਦੀ ਨਹੀਂ ਮੈਂ ਪਹੁੰਚ ਰਿਹਾ ਤੁਹਾਡੇ ਕੋਲੇ।
ਸੱਚ
ਜਿਹੜਾ
ਜਮਾ ਜਮਾ ਜਮਾ
ਪੂਰਾ।
ਸੋਫੀ ਬੰਦਾ ਨਾ, ਉਹਦਾ
ਹਾਂ,
ਹਾਂ, ਫੁੱਲ ਜਮਾ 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 ਬਈ।
ਵਿਆਹ 'ਚ ਉਹਦੀ ਕੋਈ ਪੁੱਗਤ ਨਹੀਂ ਹੈਗੀ ਮੇਰੇ ਸਾਲ ਦੀ।
ਹੂੰ ਸਹੀ ਗੱਲ ਹੈ, ਸਹੀ ਗੱਲ।
ਇਹ ਤਾਂ ਹਜੀ ਐਕਟਿੰਗ ਉਕਟਿੰਗ ਕਰਕੇ ਲੈ ਜਾਂਦੇ ਆ ਮਾੜਾ ਮੋਟਾ
ਹਾਂ ਹਾਂ,
ਹਾਂ ਹਾਂ, ਅਠਾਰਾਂ ਅਠਾਰਾਂ ਦਾ ਕੋਕ ਦੀਆਂ ਬੋਤਲਾਂ ਪੀ ਗਏ ਤੁਸੀਂ ਮੇਰੇ ਨਾਲ, ਹਲੇ ਕਹਿੰਦੇ ਕੁਛ ਆਇਆ ਨਹੀਂ, ਦੇਖ ਲੈ।
ਖਾਣ ਪੀਣ ਨੂੰ, ਅਗਲਾ ਕਹਿੰਦਾ ਪੇਕ ਲੱਗਿਆ ਹੋਇਆ, ਮਾੜੀ ਐਕਟਿੰਗ ਕਰ ਲੈ। ਥੋੜਾ ਜਿਹਾ ਝੂਠ ਦੇਖ ਕੇ ਮਾਰ ਲੈ ਕਰ ਤੇ ਮੈਂ ਜਾੜਾਂ ਕੁੱਟ ਕੇ ਪਿੰਡ ਲੈ।
ਕਿ ਹੋਰ ਕੀ, ਜਦੋਂ ਦੇ ਆਏ ਮੇਰੇ ਨਾਲੇ ਚਰੀ ਤਾਂ ਜਾਨੂੰ ਛੱਡਿਆ ਕੀ ਹੈ
ਹਾਂ, ਕੀ ਚੱਲ ਲਿਆ ਉਹ ਅਸੀਂ, ਕੀ ਚੱਲ ਲਿਆ? ਨਾਲ ਹੀ ਬੈਠਾ ਤੂੰ ਵੀ।
ਸੋਫੀ ਤਾਂ ਹੋਰ ਆ ਕੋਕ।
ਗੋਗੜ ਦਾ ਭੈਣ ਦੀ ਤੇਰੀ ਬੜਨ ਤੋੜੀ ਜਾਂਦੀ ਆ ਗੋਡੀ ਤੇ, ਸਾਨੂੰ ਕਹਿੰਦਾ ਤੂੰ
ਨਾ, ਫਿਰ ਛੱਡਿਆ ਕੀ ਹੈ? ਆਈ ਕਹਿੰਦਾ ਫਿਰ
ਬਲੌਗ ਨਹੀਂ ਪਤਾ, ਮੱਥਾ ਦੇਖ ਕੇ ਦੰਦ ਦੇਖਣ ਕੱਲੇ, ਸਾਨੂੰ ਕੁਝ ਨਹੀਂ ਪਤਾ ਲੱਗਦਾ ਜੀ।
ਦੂਜਾ ਖੱਟੇ ਰੰਗ ਦਾ ਬੱਤਾ, ਖੱਟੇ ਰੰਗ ਦਾ ਬੱਤਾ ਪਾ ਲਓ, ਖੱਟੇ ਰੰਗ ਦਾ ਬੱਤਾ ਪਾ ਲਓ ਬਾਈ।
ਖੱਟੇ ਰੰਗ ਦਾ ਬੰਦਾ ਚੱਲ ਪਿਆ, ਚੱਕ ਲਿਆ ਖੱਟੇ ਰੰਗ ਦਾ। ਗੱਗਾ ਕੀ ਗੱਗਾ ਬੜਾਈ ਜਾਂਦਾ ਉਹਨਾਂ ਨੂੰ।
ਬੜੂ ਬਟਰੂਕਿਆਂ ਵਾਲਾ ਟਰਾਪੀ ਮਾੜਾ ਬਈ।
ਹੈਂ? ਓਏ ਓਏ ਗੱਗਾ ਓਏ, ਕੀ ਕਰੇ, ਕੀ ਕਹਿਣਾ ਹੈ?
ਗੱਗਾ ਕਹਿੰਦਾ ਕੈਨੇਡਾ ਤੋਂ, ਉਹ ਦੇਖਿਆ ਉਹਨਾਂ ਨੇ ਗੱਗੇ ਨੂੰ, ਦੇਖਿਆ ਉਹਨਾਂ ਨੇ।
ਗੱਗੇ ਨੂੰ ਪੁੱਛ ਰਹੇ ਨੇ।
ਫੈਨ ਫੈਨ ਮਿਲ ਕੇ ਫੈਨ ਗੱਗੇ ਦੇ।
ਕੈਨੇਡਾ ਤੋਂ ਆਇਆ ਬਾਈ ਮੁੰਡਾ ਇਹ।
ਪੱਲਾ ਮੰਗਾਉਂਦਾ ਗੱਗਾ।
ਹੈਂ?
ਪੱਲਾ
ਪੱਲਾ ਮੰਗਾਉਂਦਾ, ਕਹਿੰਦਾ ਪੱਲਾ ਲਿਆ ਦੋ।
ਅੱਛਾ, ਊਂ ਨਾ ਪੱਲਾ ਦੇ ਦੇਣ ਤੈਨੂੰ ਇਹ, ਬਚ ਕੇ ਰਹੀ ਇਹਨਾਂ ਤੋਂ। ਓਏ ਕੀ ਹੋ ਗਿਆ?
ਲੈ ਫੜ।
ਕੀ ਹੋ ਗਿਆ?
ਪੁਲਿਸ ਨੇ ਗੀਤ ਬੰਦ ਹੋ ਗਏ।
ਮੇਰਾ ਫੋਨ ਨਹੀਂ ਬੰਦ ਹੋਣਾ ਚਾਹੀਦਾ।
ਗਾਣੇ ਗਾਣੇ ਬੰਦ ਹੋ ਗਏ।
ਡੀਜਾ ਬੰਦ ਹੋ ਜੇ ਹੋ ਜੇ।
ਗਾਣੇ ਬੰਦ ਹੋ ਗਏ।
ਗਾਣੇ ਬੰਦ ਹੋ ਗਏ, ਫਿਰ ਕੀ ਹੋ ਗਿਆ?
ਗੱਲ ਹੋ ਗਈ, ਕੋਈ ਗੱਲ ਹੋ ਗਈ, ਜਾ ਕੇ ਦੇਖ ਕੇ ਲੈ।
ਆਪ ਆਪਦੀ ਤੂੰਬੀ ਲਾਉਨੇ ਆ।
ਲੈ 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 ਲੈ।
ਲਾਈਟ ਵੀ ਬੁਝ ਗਈ।
ਲਾਈਟ ਬੁਝ ਗਈ।
ਪਾ ਕੇ ਜਾਵਾਂਗੇ, ਪਾ ਕੇ ਸਭ ਨੂੰ।
ਪਾ ਤੇ ਬਈ ਸਾਰੇ ਪਾ ਤੇ, ਤੂੰ ਪੈ ਜਾ।
ਬਸ ਬਸ, ਜਾਣਾ ਨਹੀਂ, ਜਾਣਾ ਨਹੀਂ, ਨਹੀਂ ਮਹਾ
ਬੋਲੀ ਪਾ ਦੇ ਮੁੰਡਾ ਉਹ।
ਬੋਲੀ ਪਾ ਕੇ ਫਰਾਰ।
ਬੋਲੀ ਪਾ ਕੇ ਫਰਾਰ ਹੋ ਜਾ। ਓਏ ਓਏ, ਇਹਨੂੰ ਮੈਂ ਕਿਤੇ।
ਹਾਏ ਹਾਏ ਓਏ ਮੇਰਾ ਗਾਣਾ ਓਏ। ਹਾਏ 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 ਓਏ,
ਚਲੋ ਜੀ।
ਮੈਂ ਨਹੀਂ ਜਾਂਦਾ। ਕੁੜਤਾ ਲਾਰੀ ਪ੍ਰਾਹੁਣੇ ਦੀ ਫਰਮਾਇਸ਼ ਆ। ਚਿੱਟਾ ਚਿੱਟਾ ਕੁੜਤਾ, ਚਿੱਟਾ ਕੁੜਤਾ।
ਕਰ ਲਓ ਅਗਲੇ ਦਾ।
ਹਾਂ, ਪ੍ਰਾਹੁਣੇ ਦੀ ਫਰਮਾਇਸ਼ ਆ।
ਖੂਨ ਨਾਲ ਵੇ।
ਚੱਲਦੇ ਕੀ ਆਂਟਿਆਂ ਤੇ ਬੈਠੇਗਾ? ਚੱਲਦੇ ਆ।
ਤੜਕੇ ਉੱਠਣਾ ਤੈਂ।
ਮੈਨੂੰ ਲੈ ਆਊ ਇਹ।
ਇਹਨੂੰ ਕਹ ਬੰਦ ਨਾ ਕਰਿਆ ਕਰ, ਸੋਫੀ ਬੰਦੇ ਮਸਾ ਚੱਕਰਾਂ ਤੇ ਉਹਨੇ ਫੇਰ ਚੱਕਰ ਟੁੱਟ ਜਾਂਦੇ ਨੇ।
ਇੱਥੇ ਤਾਂ ਮੇਰਾ ਸਾਲਾ ਸੋਫੀ ਦੀ ਡੀਜੇ ਵਾਲਾ ਵੀ ਨਹੀਂ ਸੁਣਦਾ, ਸੋਫੀ ਦੀ ਡੀਜੇ ਵਾਲਾ ਵੀ ਨਹੀਂ ਸੁਣਦਾ ਬਈ।
ਸਹੀ ਗੱਲ। ਇਹਦਾ ਟਾਈਟ ਹੋ ਗਈ ਵਗ ਜੇ।
ਸਿੱਪੀ ਦੀ ਡਿਊਟੀ ਹੈ, ਕਿਸੇ ਨੇ ਹੋਰ ਨਹੀਂ ਜਾਣਾ।
ਕਰਦੇ ਮੇਰੇ ਸਾਲੇ ਟੱਕਰ ਤੇ। ਮੈਂ ਨਹੀਂ ਜਾਂਦਾ ਬਈ, ਬਈ ਮੈਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ ਜੁੰਦਾ।
ਥੱਕ ਗਿਆ ਓਏ। ਮੈਂ ਤੇਰੇ ਥਾਪੜੇ ਲਓ। ਉਹ ਕੁੱਤੇ ਦੀ ਪੂੰਛ ਸਿੱਧੀ ਆ ਉੱਥੇ, ਮੈਂ ਦੇਖਿਆ ਕੁੱਤਾ, ਕਹਿੰਦੇ ਹੁੰਦੇ ਵੀ ਕੁੱਤੇ ਦੀ ਪੂੰਛ ਸਿੱਧੀ ਨਹੀਂ, ਉਹ ਦੇਖੋ ਤੇ ਕੁੱਤਾ ਫਿਰਦਾ, ਉਹਦੀ ਪੂੰਛ ਸਿੱਧੀ ਆ।
ਚਾਹੇ ਮਰੋੜ ਲੋ ਜੇ ਘੱਟ ਦੇ ਲੋ, ਮੈਂ ਤਾਂ ਜਾਂਦਾ ਨਹੀਂ ਜੀ, ਮੈਂ ਨਹੀਂ ਜਾਂਦਾ।
ਚੱਲ ਆਪਦਾ ਉੱਥੇ ਧੱਕੇ ਖਾ ਆਪਦਾ ਫਿਰ, ਚੰਗਾ ਆ ਜੀ। ਆਪੀ
ਚੰਗਾ, ਮੈਨੂੰ ਕੇਰਾਂ ਬਿਠਾਓ ਗੱਡੀ 'ਚ, ਮੈਨੂੰ ਕੇਰਾਂ ਬਿਠਾਓ,
ਚੱਲ ਬਹਿ ਜਾ, ਬਹਿ ਜਾ ਹਰਵਿੰਦਰ, ਆਈ ਕਰਦੇ ਨੇ, ਬਹਿ ਜਾ ਬਹਿ ਜਾ।
ਮੈਨੂੰ ਕੇਰਾਂ ਬਿਠਾ ਦੋ।
ਉਹ ਬਹਿ ਜਾ ਚੱਲ।
ਲੈ ਬੈਠ ਬੈਠ। ਲੈ ਮੂਰੇ ਬਹਿ ਜਾ, ਮੂਰੇ ਤੇਲ ਚੜ ਜੂ, ਮਗਰ ਤੇਲ ਚੜੂ ਤੈਨੂੰ। ਲੈ ਬਹਿ ਜਾ।
ਲਾਈਟ ਲਾ ਦੋ।
ਚਲੋ ਵੀ ਖਾਸਾ ਟਾਈਮ ਕਰ ਲਿਆ ਨਾ ਆਪਾਂ ਨੇ।
ਲਾਈਟ ਲਾ ਦੋ ਕਿਰਾ ਭਾਈ। ਮੈਂ ਚੰਗਾ ਚੁੱਪ ਕਰ ਗਿਆ, ਮੈਂ ਚੁੱਪ ਕਰ, ਗੱਡੀ ਚਲਾ ਲਾ ਫਿਰ ਤੂੰ।
ਮੈਂ ਤਾਂ ਕੁਝ ਕਿਹਾ ਨਹੀਂ ਤੈਨੂੰ, ਮੈਂ ਤਾਂ ਤੈਨੂੰ ਕੁਝ ਕਿਹਾ ਹੀ।
ਬਾਈ ਚੱਲ ਬਾਈ,
ਚੱਲ ਬਾਈ ਓਏ ਗੱਡੀ ਵਾਲਿਆ ਆ ਗਏ, ਸਾਰੇ ਆ ਗਏ।
ਆ ਗਏ ਸਾਰੇ, ਆ ਗਏ, ਗਿਣ ਲਓ ਬੰਦੇ।
ਇੰਨਾ ਫਰੀਦੀ ਦਾ ਕਿਉਂ ਲਾਲਚ ਕਰਦਾ ਹੈ? ਤੈਨੂੰ ਦਾਰੂ ਪੀਤੀ ਨਹੀਂ ਕਦੇ ਤੈਂ?
ਮੈਂ ਤੈਨੂੰ ਮੈਂ ਗੱਲ ਦੱਸਤੀ, ਗਾਲ ਜੀ ਨਾ ਕੱਢ ਮੈਨੂੰ, ਗਾਲ ਜੀ ਨਾ ਕੱਢ ਮੈਨੂੰ।
ਮੈਂ ਤੈਨੂੰ ਮੈਂ ਤੈਨੂੰ ਮੈਂ ਬੰਦਿਆਂ ਵਾਂਗੂ, ਤੈਂ ਦਾਰੂ ਪੀਤੀ ਨਹੀਂ ਕਦੇ, ਦੇਖੀ ਨਹੀਂ ਕਦੇ ਤੈਂ ਦਾਰੂ?
ਹਾਂ ਤੈਂ ਯਾਰ ਤੇਰੀ ਪੀਤੀ ਆ ਭੈਣ ਦੀ, ਤੇਰੀ ਪੀਤੀ ਆ।
ਉਸ ਉਹ ਲੱਗ ਬੋਤਲ ਚੱਕ ਲਈ ਉੱਥੇ ਮੀਟ ਦੀ ਜਮਾ।
ਨਹੀਂ ਤੇਰੀ ਪੀਤੀ ਆ, ਤੇਰੀ ਪੀਤੀ ਆ, ਤੇਰੀ ਪੀਤੀ ਆ।
ਹਾਂ, ਪੈਸੇ ਦੇ ਕੇ ਆਏ ਉਹਨਾਂ ਨੂੰ, ਦੋ ਬੋਤਲਾਂ ਦੇ, ਦੋ ਬੋਤਲਾਂ ਦੇ ਪੈਸੇ ਦੇ ਕੇ ਆਏ ਉਹਨਾਂ ਨੂੰ।
ਹਾਂ ਮੈਂ ਕਿਵੇਂ ਭੈਣ ਮਰਾਵੇ ਚਾਹੇ ਡੱਬੇ ਦੇ ਦੇ, ਤੇਰੀ ਪੀਤੀ ਆ। ਪਤਾ ਨਹੀਂ ਮੇਰੇ ਨਾਲ ਕਰਨ ਇਕੱਲੇ ਨਹੀਂ ਆ, ਮੇਰਾ ਤਾਂ ਕੰਨ ਹੀ ਟਰੀ ਟਰੀ ਕਰੀ ਜਾਂਦੇ ਯਾਰ। ਹੂੰ ਕਰਨੀ ਟਰੀ ਟਰੀ ਕਰੀ ਜਾਂਦੇ ਕੰਨ ਮੇਰੇ ਤਾਂ।
ਮੈਂ ਕਰਨ ਮੂਰੇ ਦਾ ਰਿਹਾ।
ਸੁਣਨੋਂ ਜੇ ਹਟ ਗਿਆ ਮੇਰਾ ਡੀਜਿਆਂ ਕੋਲੋਂ ਆ ਕੇ। ਬਾਰਾਂ ਵੱਜ ਗਏ, ਜੈਲੂ ਦੀ ਬਰਾਤ ਅੱਜ। ਜੈਲੂ ਬਰਾਤ ਆ ਬਈ ਤੇਰੀ ਅੱਜ। ਗੱਗ ਜੀ।